ਜਿਵੇਂ ਇਨੋਸੈਂਟ ਟੂਰਿਜ਼ਮ ਨੂੰ, ਟੂਰਿਸਟਾਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਕਿਸ ਤਰੀਕੇ ਨਾਲ ਬੜੀ ਦਰਦਨਾਕ, ਖੌਫਨਾਕ ਤਸਵੀਰ ਸੀ ਕਿ ਇੱਕ ਮਹਿਲਾ ਆਪਦੇ ਪਤੀ ਦੇ ਲਈ ਤਰਲੇ ਮਾਰ ਰਹੀ ਸੀ। ਇੱਥੋਂ ਪਤਾ ਲੱਗਦਾ ਵੀ ਕਿਵੇਂ ਦੇਸ਼ ਦੀ ਏਕਤਾ ਨੂੰ ਤੋੜਨਾ ਚਾਹੁੰਦੀ ਹੈ ਬਾਹਰਲੀ ਤਾਕਤਾਂ। ਇੰਟੈਲੀਜੈਂਸ ਫੇਲਿਅਰ ਹੈ। ਭਾਜਪਾ ਦੀਆਂ ਏਜੰਸੀਆਂ ਇਹ ਸਿਰਫ ਵਿਰੋਧੀ ਧਿਰ ਨੂੰ ਦਬਾਉਣ ਤੇ ਲੱਗੀਆਂ, ਨਾ ਕਿ ਦੇਸ਼ ਦੇ ਲੋਕਾਂ ਦੀ ਰੱਖਿਆ ਕਰਨ ਤੇ। ਗ੍ਰਹਿ ਮੰਤਰੀ ਦਾ ਫੇਲਿਅਰ ਹੈ ਔਰ ਕਾਂਗਰਸ ਪਾਰਟੀ ਨੇ ਅੱਜ ਏਕਤਾ ਦਾ ਸਬੂਤ ਦਿੱਤਾ ਹੈ। ਸਾਡੇ ਪੰਜਾਬ ਕਾਂਗਰਸ ਦੇ ਇੰਚਾਰਜ, ਸਹਿ ਇੰਚਾਰਜ ਰਵਿੰਦਰ ਡਾਲਵੀ ਜੀ ਸਾਡੇ ਵਿੱਚ ਪਹੁੰਚੇ ਹੈ, ਗੁਰਤੇਜ ਪੰਨੂ ਜੀ ਹੈ, ਸਾਰੀ ਯੂਥ ਕਾਂਗਰਸ ਦੀ ਟੀਮ ਹੈ। ਕਾਂਗਰਸ ਪਾਰਟੀ ਦੇਸ਼ ਦੇ ਨਾਲ ਖੜੀ ਹੈ। ਕਾਂਗਰਸ ਪਾਰਟੀ ਨੇ ਸ਼ਹੀਦੀਆਂ ਦੇ ਕੇ ਦੇਸ਼ ਦੇ ਵਿੱਚ ਏਕਤਾ ਕਾਇਮ ਕੀਤੀ ਹੈ ਔਰ ਇਹ ਭਾਜਪਾ ਤਰ੍ਹਾਂ ਦੋਗਲਾ ਚਿਹਰਾ ਨਹੀਂ ਰੱਖਿਆ ਕਿ ਕਿਸ ਤਰੀਕੇ ਨਾਲ ਭਾਜਪਾ ਸਿਰਫ ਵਿਰੋਧੀਆਂ ਤੇ ਨਿਸ਼ਾਨੇ ਲਾ ਸਕਦੀ ਹੈ, ਦੇਸ਼ ਦੇ ਲੋਕਾਂ ਦੀ ਹਿਫਾਜ਼ਤ ਨਹੀਂ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਵੇਲੇ ਅਸੀਂ ਮੌਜੂਦ ਹਾਂ ਖਰੜ ਦੇ ਲਾਂਡਰਾ ਰੋਡ ਦੇ ਉੱਤੇ, ਜਿੱਥੇ ਕਿ ਕਾਂਗਰਸ ਵੱਲੋਂ ਅੱਜ ਕੈਂਡਲ ਮਾਰਚ ਕੱਢੀ ਗਈ ਹੈ। ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਇੱਕ ਭਾਨਾ ਵਰਤਿਆ, ਟੈਰਰਿਸਟ ਅਟੈਕ ਹੋਇਆ, ਉਹਨਾਂ ਕਰਕੇ ਇਹਨਾਂ ਨੇ ਕੈਂਡਲ ਮਾਰਚ ਕੱਢੀ ਹੈ। ਗੱਲਬਾਤ ਵੀ ਕਰਾਂਗੇ।
ਨਿਖੇਧੀ ਦੇ ਵਿੱਚ ਹੀ ਅਸੀਂ ਅੱਜ ਕੈਂਡਲ ਮਾਰਚ ਕੱਢਿਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
जी, ਸਤਿ ਸ਼੍ਰੀ ਅਕਾਲ।
ਭਾਈ, ਆਹ ਕੈਂਡਲ ਮਾਰਚ ਤੁਸੀਂ ਕਿਸ ਕਰਕੇ ਕੱਢੀ ਗਈ ਅੱਜ?
आप पंजाब प्रदेश कांग्रेस कमेटी की ओर से आज पूरे पंजाब में हर जिले में हेडक्वार्टर पर हम जो कश्मीर में जो आतंकी हमला हुआ है उसकी निंदा करते हुए, जिस प्रकार से देश में आतंकवाद को बढ़ावा देने के लिए जो लोग, जो फोर्सेस, ताकतें काम कर रही है, उसका भी आज हम निषेध कर व्यक्त करते हैं। अखंड भारत का नारा देकर हम लोग कांग्रेस पार्टी के माध्यम से इस आज के माहौल में जो नफरत का माहौल है, जो जिस प्रकार से कल की घटना घटी है, मैं आज बताना चाहता हूं कि आज कांग्रेस पार्टी के आदरणीय नेता राहुल गांधी जी और पूरी कांग्रेस पार्टी इस देश भर में जो कश्मीर के हालात को लेकर बड़ी चिंतित है। आज पूरे प्रदेश में हम कैंडल मार्च को लेकर एक शांति मार्च निकालकर इस जो कश्मीरी जनता के साथ और जो हमारे भारतीय लोग हैं उसके साथ हम खड़े हैं, ये हम बताना चाह रहे हैं।
ਤੇ ਤੁਹਾਨੂੰ ਲੱਗਦਾ ਕਿ ਕੈਂਡਲ ਮਾਰਚ ਨਾਲ ਆਹ ਚੀਜ਼ਾਂ ਰੁਕ ਜਾਣਗੀਆਂ? ਅੱਗੇ ਵੀ ਇਹ ਚੀਜ਼ਾਂ ਬਹੁਤ ਹੁੰਦੀਆਂ ਸੀਗੀਆਂ।
पन्नू जी, पन्नू जी, पन्नू जी, आप इधर आइए। आ, इनको पंजाबी में जरा थोड़ा सा बता दीजिए बस जी।
ਹਾਂਜੀ ਸਰ।
ਮੈਂ ਕਹਿ ਰਿਹਾ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਨਾਮ ਕੀ ਹੈ?
ਗੁਰਤੇਜ ਸਿੰਘ ਪੰਨੂ, ਮੈਂ ਸੋਸ਼ਲ ਮੀਡੀਆ ਚੀਫ ਹੈ ਪੰਜਾਬ ਦਾ।
ਤੇ ਪੰਨੂ ਜੀ, ਤੁਹਾਨੂੰ ਲੱਗ ਰਿਹਾ ਹੈ ਕੈਂਡਲ ਮਾਰਚ ਕਰਕੇ ਚੀਜ਼ਾਂ ਰੁਕ ਜਾਣਗੀਆਂ? ਕਿਉਂਕਿ ਅੱਗੇ ਵੀ ਕਾਫੀ ਚੀਜ਼ਾਂ ਹੁੰਦੀਆਂ ਸੀਗੀਆਂ, ਦੁਬਾਰਾ ਫੇਰ ਕੀਤੀਆਂ ਜਾ ਰਹੀਆਂ। ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੀ ਕਿਹਦਾ ਹੱਥ ਮੰਨਿਆ ਜਾਂਦਾ ਚੀਜ਼ਾਂ ਨੂੰ ਲੈ ਕੇ?
ਦੇਖੋ, ਇਹ ਤੇ ਆਪਾਂ ਨੂੰ ਕਲੀਅਰ ਹੀ ਹੈ, ਇਹਦੇ ਪਿੱਛੇ ਪਾਕਿਸਤਾਨੀ ਏਜੰਸੀਆਂ ਦਾ ਹੱਥ ਹੈ। ਪਹਿਲਾਂ ਵੀ ਕਈ ਵਾਰੀ ਅਟੈਕ ਕਰ ਚੁੱਕੇ ਆ, ਹੁਣ ਵੀ ਲਗਾਤਾਰ ਉਹ ਆਪਣੀ ਕੋਸ਼ਿਸ਼ ਉਹਨਾਂ ਨੇ ਜਾਰੀ ਰੱਖੀ ਹੈ, ਸਾਡੀ ਕੋਸ਼ਿਸ਼ ਜਾਰੀ ਰਹੇਗੀ। ਅਸੀਂ ਇਸ ਅਟੈਕ ਦਾ ਜਿਹੜਾ ਜਵਾਬ ਹੈ, ਉਹ ਅਸੀਂ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨਾਲ ਦੇਵਾਂਗੇ। ਅਸੀਂ ਅੱਜ ਕੈਂਡਲ ਮਾਰਚ ਦੇ ਰਾਹੀਂ ਇੱਕੋ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕਾਂਗਰਸ ਪਾਰਟੀ ਦੇਸ਼ ਦੀ ਏਕਤਾ ਤੇ ਅਖੰਡਤਾ 'ਚ ਬਲੀਵ ਕਰਦੀ ਹੈ ਔਰ ਦੇਸ਼ ਦੇ ਵਿੱਚ ਸ਼ਾਂਤੀ ਚਾਹੁੰਦੀ ਹੈ। ਜਿਹੜੇ ਇਹ ਕਾਇਰਾਨਾ ਹਮਲੇ ਬਾਰ-ਬਾਰ ਹੋ ਰਹੇ ਨੇ, ਇਹਦਾ ਮੂੰਹ ਤੋੜ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ। ਇਹ ਅੱਜ ਲੋਕਾਂ ਨੂੰ ਧਰਮ ਪੁੱਛ ਕੇ, ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਤੇ ਅਟੈਕ ਕੀਤਾ ਗਿਆ ਔਰ ਇਨੋਸੈਂਟ ਲੋਕਾਂ ਨੂੰ ਮਾਰਿਆ ਗਿਆ। ਉਹਦਾ ਮੂੰਹ ਤੋੜ ਜਵਾਬ Pakistan ਨੂੰ ਜ਼ਰੂਰ ਦੇਣਾ ਚਾਹੀਦਾ। ਜਿਹੜੇ ਵੀ ਲੋਕ ਇਸ ਹਮਲੇ ਦੇ ਪਿੱਛੇ ਇਨਵੋਲਵਡ ਹੈ, they should be put to task.
ਕਹਿੰਦੇ ਜਿਨ੍ਹਾਂ ਦੀ ਹੁਣੇ ਡੈਥ ਹੋਈ ਆ, ਉਹ ਇੱਕ ਆਰਮੀ ਆਫੀਸਰ ਵੀ ਸੀਗੇ।
ਹਾਂ, ਉਹਨਾਂ ਚੋਂ ਆਰਮੀ ਅਫਸਰ ਸੀ। ਦੇਖੋ, ਹਰ ਇੱਕ ਆਮ ਇਨਸਾਨ ਸੀ, ਕਈ ਲੋਕ ਸੀ, ਕੋਈ ਆਰਮੀ ਆਫੀਸਰ ਵੀ ਹੋ ਸਕਦਾ, ਕੋਈ ਪੁਲਿਸ ਦਾ ਬੰਦਾ ਵੀ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ। ਸੋ ਮੈਂ ਸਮਝਦਾ ਉਹਨਾਂ ਨੇ ਟਾਰਗੇਟ ਕਰਕੇ ਟੂਰਿਸਟ ਨੂੰ ਟਾਰਗੇਟ ਕੀਤਾ ਗਿਆ, ਲੋਕਲਸ ਨੂੰ ਨਹੀਂ ਟਾਰਗੇਟ ਕੀਤਾ, ਉਹਨਾਂ ਨੇ ਟੂਰਿਸਟ ਨੂੰ ਟਾਰਗੇਟ ਕੀਤਾ। ਸੋ ਇਹਦਾ ਬਹੁਤ ਇੱਕ ਪਲੈਨਡ ਅਟੈਕ ਸੀਗਾ। ਅਸੀਂ ਇਹਦੀ ਬਹੁਤ ਸਿਰੇ ਤੋਂ ਨਿਖੇਧੀ ਕਰਦੇ ਹਾਂ ਔਰ ਚਾਹੁੰਦੇ ਹਾਂ ਵੀ ਇਸ 'ਚ ਡਿਟੇਲ 'ਚ ਇਨਕੁਆਇਰੀ ਕਰਕੇ ਜਿਹੜੇ ਵੀ ਲੋਕ ਇਹਦੇ ਪਿੱਛੇ ਨੇ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਤੇ ਇੱਕ ਵੀਡੀਓ ਵੀ ਹੁਣ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ, ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਿਹਾ ਜਾ ਰਿਹਾ ਹੈ, ਇੱਕ ਜਨਾਨੀ ਨੇ ਟੈਰਰਿਸਟ ਨੂੰ ਪੁੱਛਿਆ ਕਿ ਤੁਸੀਂ ਉਹਨਾਂ ਨੂੰ ਮਾਰਿਆ, ਮੈਨੂੰ ਵੀ ਮਾਰ ਦਿਓ, ਬਟ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਕਿ ਨਹੀਂ, ਤੁਸੀਂ ਜਾ ਕੇ ਮੋਦੀ ਨਾਲ ਗੱਲ ਕਰੋ। ਇਹਦਾ ਕੀ ਮਤਲਬ ਹੋਇਆ?
ਉਹ basically they wanted to send a message. ਇੱਕ ਮੈਸੇਜ ਸੈਂਡ ਕਰੀਦਾ ਨਾ ਵੀ ਆਪਾਂ ਵੀ ਸੱਤ ਬੰਦੇ ਮਾਰਤੇ, ਇੱਕ ਜਿੰਦਾ ਛੱਡਤਾ, ਵੀ ਭਾਈ ਜਾ ਕੇ ਮੈਸੇਜ ਦੱਸਦੀ ਵੀ ਕਿਸ ਤਰੀਕੇ ਦੀ ਤਸ਼ੱਦਦ ਢਾਈ ਹੈ। ਉਹਨਾਂ ਨੇ ਆਪਣੇ ਵੱਲੋਂ ਕੰਮ ਕਰਕੇ ਇੱਕ ਮੈਸੇਜ ਦੇਤਾ। ਹੁਣ ਆਪਣਾ ਜਵਾਬ ਦੇਣ ਦਾ ਟਾਈਮ ਹੈ। ਜੇ ਹਜੇ ਵੀ ਆਪਾਂ ਇਸ ਗੱਲ ਤੇ ਚੁੱਪੀ ਧਾਰੀ ਰੱਖੀ ਤੇ ਫਿਰ ਦੁਸ਼ਮਣ, ਉਹ ਕਹਿੰਦੇ ਨਾ, ਇੱਕ ਵਾਰ ਚੁੱਪੀ ਧਾਰੀ ਤੇ ਕੋਈ ਗੱਲ ਨਹੀਂ ਸਿਆਣਾ, ਬਾਰ-ਬਾਰ ਚੁੱਪੀ ਧਾਰੀ ਤੇ ਕਮਜ਼ੋਰ। ਸੋ ਜੇ ਇਸ ਵਾਰ ਵੀ ਚੁੱਪੀ ਧਾਰ ਕੇ ਰੱਖੀ ਤੇ ਆਪਾਂ ਇੱਕ ਇੰਟਰਨੈਸ਼ਨਲ ਫੋਰਮ ਤੇ ਆਪਾਂ ਕਮਜ਼ੋਰ ਦੇਸ਼ ਦਿਖਾਂਗੇ। ਅੱਜ ਇਕੱਠੇ ਹੋ ਕੇ, ਏਕਤਾ ਵਿਖਾ ਕੇ ਮੂੰਹ ਤੋੜ ਜਵਾਬ ਦੇਣ ਦਾ ਟਾਈਮ।
ਤੇ ਸਰ, ਆਪਣਾ ਜਿਹੜੀ ਵੈਸੇ ਇਹ ਇੱਕ ਬੇਹੱਦ ਹੀ ਘਟੀਆ ਜਿਹੜੀ ਅਮ, ਆਤੰਕੀਆਂ ਵੱਲੋਂ ਕਰੀ ਗਈ ਹੈ ਆਹ ਅਮ, ਗੱਲ, ਇਹ ਨਿੰਦਾਯੋਗ ਹੈ ਜੀ ਬਹੁਤ ਜ਼ਿਆਦਾ। ਸਾਰਾ ਇਹ ਸਿੱਧਾ ਅਟੈਕ ਵੈਸੇ ਤਾਂ ਜੀ ਤੁਸੀਂ ਐਂ ਲਾ ਲਓ ਵੀ ਇਹ ਆਪਣੀ ਅ, ਇੰਡੀਆ ਦਾ ਮਾਹੌਲ ਖਰਾਬ ਕਰਨ ਲਈ ਹੈ। ਜਿਵੇਂ ਕਸ਼ਮੀਰ ਬਹੁਤ ਟਾਈਮ ਬਾਅਦ ਇੱਕ ਬਹੁਤ ਹੀ ਪੀਸਫੁਲ ਸਟੇਟ ਬਣਿਆ ਸੀਗਾ, ਸਿਰਫ ਉਹਦੀ ਆਹ ਆਪਣਾ ਵੀ ਟੂਰਿਸਟ ਉੱਥੇ ਜਾਣ ਲੱਗਿਆ ਸੀਗਾ, ਫਿਰ ਤੋਂ ਕਸ਼ਮੀਰ ਖੁਸ਼ਹਾਲ ਹੋਣ ਲੱਗਿਆ ਸੀ। ਇਹ ਸਾਰਾ ਉਸਦੀ ਮਤਲਬ ਕਿ ਆਪਣਾ ਪੀਸਫੁਲ ਮੂਵਮੈਂਟ ਖਰਾਬ ਕਰਨ ਲਈ ਇਹ ਅਟੈਕ ਕੀਤਾ ਗਿਆ।
ਤੇ ਇਹ ਤੁਸੀਂ ਕਿੱਦਾਂ ਕਹਿ ਸਕਦੇ ਪੀਸਫੁਲ? ਕਿਉਂਕਿ ਕਿਹਾ ਜਾ ਰਿਹਾ ਹੈ ਕਿ ਕਾਫੀ ਵੱਲੋਂ ਦੱਸਿਆ ਵੀ ਜਾ ਰਿਹਾ, ਚੀਜ਼ਾਂ ਵੀ ਵਾਇਰਲ ਹੋ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਇਹ ਉੱਥੇ ਦੇ ਹੀ ਬੰਦੇ ਸੀਗੇ ਜਿਨ੍ਹਾਂ ਨੇ ਅਟੈਕ ਕੀਤਾ। ਪਰ ਹੁਣ ਇੱਕ ਉਹਨਾਂ ਵੱਲੋਂ ਵੀ ਕੈਂਡਲ ਮਾਰਚ ਕੱਢੀ ਗਈ ਹੈ ਕਿ ਉਹਨਾਂ ਨੇ ਕਿਹਾ ਕਿ ਟੂਰਿਸਟ ਸਾਡੀ ਜਾਨ ਹੈ। ਹੁਣ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਕਸ਼ਮੀਰੀ ਜਿਹੜਾ ਲੋਕਲ ਕਸ਼ਮੀਰੀ ਹੈ, ਉਹ ਕਦੇ ਵੀ ਇਹੋ ਜਿਹਾ ਘਟੀਆ ਕੰਮ ਨਹੀਂ ਕਰੂਗਾ। ਉਹ ਤਾਂ ਆਪ ਚਾਹੁੰਦੇ ਨੇ ਕਿ ਆਪਣਾ ਜਿੰਨਾ ਮਤਲਬ ਕਿ ਆਪਣਾ ਇੰਡੀਆ ਪੀਸਫੁਲ ਰਹੇ, ਜਿੰਨਾ ਉੱਥੇ ਆਪਣਾ ਟੂਰਿਸਟ ਜਾਵੇ, ਓਨਾ ਕਸ਼ਮੀਰ ਤਰੱਕੀ ਕਰੂਗਾ। ਸਰ, ਲੋਕਲਸ ਇਹ ਕਦੇ ਵੀ ਇਹੋ ਜਿਹਾ ਘਟੀਆ ਕੰਮ ਨਹੀਂ ਕਰ ਸਕਦਾ। ਇਹ ਸਾਰੀ ਤੁਸੀਂ ਲਾ ਲਓ ਇਹਦੇ ਪਿੱਛੇ ਏਜੰਸੀਆਂ ਨੇ, ਬਟ ਇੱਥੇ ਮੈਂ ਆਪਣੀ ਭਾਰਤ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਊਂਗਾ। ਉਹਨਾਂ ਦੀ ਇੰਟੈਲੀਜੈਂਸ 'ਚ ਕਮੀ ਹੋਣ ਕਰਕੇ ਐਡਾ ਅਟੈਕ ਹੋਇਆ। ਜੇ ਕਿਤੇ ਆਪਣੀ ਬੀਜੇਪੀ ਸਰਕਾਰ ਪ੍ਰੋਪਰ ਧਿਆਨ ਦੇਵੇ ਆਪਣੀ ਇੰਡੀਆ ਦੀ ਸੇਫਟੀ ਤੇ, ਤਾਂ ਇਹ ਜੇ ਘਟੀਆ ਕੰਮ ਕਦੇ ਵੀ ਨਹੀਂ ਹੋ ਸਕਦੇ। ਇਹ ਆਪਣੀ ਤੁਸੀਂ ਲਾ ਲਓ ਕਿ ਆਪਣੀ ਇੰਡੀਆ ਦੀ ਇੰਟੈਲੀਜੈਂਸ 'ਚ ਘਾਟ ਹੈ, ਜਾਂ ਤੁਸੀਂ ਲਾ ਲਓ ਸਰਕਾਰ ਦੀ ਨੀਤੀਆਂ ਨਹੀਂ ਸਹੀ ਹੈਗੀਆਂ, ਉੱਥੇ ਪੂਰਾ ਸਾਰਾ ਕੁਝ ਸਹੀ ਕਰਕੇ ਤਾਂ ਇਹ ਜਿਹੇ ਕਦੇ ਵੀ ਨਹੀਂ ਹੋਣਗੇ ਅਟੈਕ, ਜੇ ਆਪਾਂ ਆਪਣੀ ਸਿਕਿਉਰਿਟੀ ਸਿਸਟਮ ਪੂਰਾ ਸੈੱਟ ਰਹੂਗਾ ਇੰਡੀਆ ਦਾ।
ਪੁਲਵਾਮਾ ਦਾ ਸੇਕ ਅਜੇ ਤੱਕ ਦੇਸ਼ ਦੇ ਲੋਕ ਭੁੱਲ ਨਹੀਂ ਸਕੇ ਕਿ ਇਸ ਤਰੀਕੇ ਨਾਲ ਸਾਡੇ ਜਵਾਨਾਂ ਨੂੰ ਉੱਥੇ ਸ਼ਹੀਦ ਕੀਤਾ ਗਿਆ ਸੀ। ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਆਰਡੀਐਕਸ ਕਿੱਥੋਂ ਆਇਆ। ਔਰ ਕੱਲ ਜਿਵੇਂ ਇਨੋਸੈਂਟ ਟੂਰਿਜ਼ਮ ਨੂੰ, ਟੂਰਿਸਟਾਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਕਿਸ ਤਰੀਕੇ ਨਾਲ ਬੜੀ ਦਰਦਨਾਕ, ਖੌਫਨਾਕ ਤਸਵੀਰ ਸੀ ਕਿ ਇੱਕ ਮਹਿਲਾ ਆਪਦੇ ਪਤੀ ਦੇ ਲਈ ਤਰਲੇ ਮਾਰ ਰਹੀ ਸੀ। ਇੱਥੋਂ ਪਤਾ ਲੱਗਦਾ ਵੀ ਕਿਵੇਂ ਦੇਸ਼ ਦੀ ਏਕਤਾ ਨੂੰ ਤੋੜਨਾ ਚਾਹੁੰਦੀ ਹੈ ਬਾਹਰਲੀ ਤਾਕਤਾਂ। ਇੰਟੈਲੀਜੈਂਸ ਫੇਲਿਅਰ ਹੈ ਭਾਜਪਾ ਦੀਆਂ ਏਜੰਸੀਆਂ, ਇਹ ਸਿਰਫ ਵਿਰੋਧੀ ਧਿਰ ਨੂੰ ਦਬਾਉਣ ਤੇ ਲੱਗੀਆਂ, ਨਾ ਕਿ ਦੇਸ਼ ਦੇ ਲੋਕਾਂ ਦੀ ਰੱਖਿਆ ਕਰਨ ਤੇ। ਗ੍ਰਹਿ ਮੰਤਰੀ ਦਾ ਫੇਲਿਅਰ ਹੈ ਔਰ ਕਾਂਗਰਸ ਪਾਰਟੀ ਨੇ ਅੱਜ ਏਕਤਾ ਦਾ ਸਬੂਤ ਦਿੱਤਾ ਹੈ। ਸਾਡੇ ਪੰਜਾਬ ਕਾਂਗਰਸ ਦੇ ਇੰਚਾਰਜ, ਸਹਿ ਇੰਚਾਰਜ ਰਵਿੰਦਰ ਡਾਲਵੀ ਜੀ ਸਾਡੇ ਵਿੱਚ ਪਹੁੰਚੇ ਹੈ, ਗੁਰਤੇਜ ਪੰਨੂ ਜੀ ਹੈ, ਸਾਰੀ ਯੂਥ ਕਾਂਗਰਸ ਦੀ ਟੀਮ ਹੈ। ਕਾਂਗਰਸ ਪਾਰਟੀ ਦੇਸ਼ ਦੇ ਨਾਲ ਖੜੀ ਹੈ। ਕਾਂਗਰਸ ਪਾਰਟੀ ਨੇ ਸ਼ਹੀਦੀਆਂ ਦੇ ਕੇ ਦੇਸ਼ ਦੇ ਵਿੱਚ ਏਕਤਾ ਕਾਇਮ ਕੀਤੀ ਹੈ ਔਰ ਇਹ ਭਾਜਪਾ ਤਰ੍ਹਾਂ ਦੋਗਲਾ ਚਿਹਰਾ ਨਹੀਂ ਰੱਖਿਆ ਕਿ ਕਿਸ ਤਰੀਕੇ ਨਾਲ ਭਾਜਪਾ ਸਿਰਫ ਵਿਰੋਧੀਆਂ ਤੇ ਨਿਸ਼ਾਨੇ ਲਾ ਸਕਦੀ ਹੈ, ਦੇਸ਼ ਦੇ ਲੋਕਾਂ ਦੀ ਹਿਫਾਜ਼ਤ ਨਹੀਂ ਕਰ ਸਕਦੀ ਜੀ।